ਦੋਸਤੋ, ਅੱਜ ਦੀ ਵੀਡੀਓ ਵਿੱਚ P S TET ਜਾਂ ਫਿਰ C TET ਪਾਸ ਕਰਨ ਦੇ ਜਿਹੜੇ ਬੈਨੀਫਿਟ ਹੈਗੇ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਸਾਰੇ ਸਟੂਡੈਂਟਸ ਨੂੰ ਇਹਨਾਂ ਗੱਲਾਂ ਬਾਰੇ ਨਹੀਂ ਪਤਾ ਹੁੰਦਾ, ਸੋ ਮੈਂ ਸੋਚਿਆ ਕਿਉਂ ਨਾ ਤੁਹਾਨੂੰ ਇਹਨਾਂ ਗੱਲਾਂ ਬਾਰੇ ਦੱਸ ਦਿੱਤਾ ਜਾਵੇ। ਸਭ ਤੋਂ ਪਹਿਲਾਂ ਸਮਝ ਲੈਂਦੇ ਆ P S TET ਦੀ ਪ੍ਰੀਖਿਆ ਕਿਉਂ ਕੰਡਕਟ ਕਰਵਾਈ ਜਾਂਦੀ ਹੈ ਤੇ C TET ਦੀ ਪ੍ਰੀਖਿਆ ਕਿਉਂ ਕੰਡਕਟ ਕਰਵਾਈ ਜਾਂਦੀ ਹੈ, ਕਿਹਦੇ ਦੁਆਰਾ ਕੰਡਕਟ ਕਰਵਾਈ ਜਾਂਦੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਕਰ ਲੈਂਦੇ ਹਾਂ ਗੱਲ P S TET ਪ੍ਰੀਖਿਆ ਦੀ। P S TET ਦੀ ਪ੍ਰੀਖਿਆ ਪੰਜਾਬ ਸਰਕਾਰ ਦੁਆਰਾ ਪੰਜਾਬ ਦੇ ਸਿੱਖਿਆ ਵਿਭਾਗ ਵੱਲੋਂ ਲਈ ਜਾਂਦੀ ਹੈ। ਇਹਨਾਂ ਪ੍ਰੀਖਿਆਵਾਂ ਦੇ ਰਾਹੀਂ ਤੁਹਾਡੇ ਤੋਂ ਟੀਚਰ ਐਲੀਜੀਬਿਲਟੀ ਟੈਸਟ ਲਿਆ ਜਾਂਦਾ, ਜਿਸ ਅਕੋਰਡਿੰਗ ਪਤਾ ਲੱਗਦਾ ਕਿ ਤੁਸੀਂ ਟੀਚਰ ਬਣਨ ਦੇ ਲਈ ਐਲੀਜੀਬਲ ਹੈਗੇ ਹੋ। ਇਹ ਇੱਕ ਯੋਗਤਾ ਪ੍ਰੀਖਿਆ ਹੈਗੀ ਹੈ, ਭਾਵ ਇਹ ਕਿ ਇਹਦੇ ਵਿੱਚ ਜੇਕਰ ਤੁਸੀਂ ਟੌਪ ਕਰਦੇ ਹੋ, ਮੈਟਰ ਨਹੀਂ ਕਰਦਾ। ਇਹਨਾਂ ਪ੍ਰੀਖਿਆਵਾਂ ਵਿੱਚ ਸਿਰਫ ਕੁਆਲੀਫਾਈਂਗ ਨੰਬਰ ਹੀ ਲੈਣੇ ਹੁੰਦੇ ਆ। ਇਸੇ ਤਰ੍ਹਾਂ ਹੀ ਜਿਹੜੀ C TET ਦੀ ਪ੍ਰੀਖਿਆ ਹੈਗੀ ਆ, ਸੀ ਤੋਂ ਤੁਸੀਂ ਸਮਝ ਪਾ ਰਹੇ ਹੋਣੇ ਆ, ਸੈਂਟਰ ਦੁਆਰਾ ਇਹ ਪ੍ਰੀਖਿਆ ਲਈ ਜਾਂਦੀ ਹੈ। ਸੈਂਟਰ ਦੇ ਕਾਫੀ ਸਾਰੇ ਸਕੂਲ ਹੁੰਦੇ ਨੇ, ਜਿਵੇਂ ਕਿ ਕੇਂਦਰੀ ਵਿਦਿਆਲਿਆ, ਨਵੋਦਿਆ ਵਿਦਿਆਲਿਆ, army public school, D triple S B, Chandigarh ਦੇ ਸਰਕਾਰੀ ਸਕੂਲ। ਇਹ ਸਾਰੇ ਜਿਹੜੇ ਸਕੂਲ ਹੁੰਦੇ ਨੇ, ਇਹ ਕੇਂਦਰ ਦੁਆਰਾ ਬਣਾਏ ਗਏ ਆ। ਸੋ ਇਹਨਾਂ ਸਕੂਲਾਂ ਦੇ ਵਿੱਚ ਟੀਚ ਕਰਨ ਦੇ ਲਈ ਤੁਹਾਡੇ ਕੋਲ C TET ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ ਜਾਂ ਫਿਰ ਤੁਸੀਂ C TET ਦੀ ਪ੍ਰੀਖਿਆ ਪਾਸ ਕੀਤੀ ਹੋਵੇ। ਬਟ ਪੰਜਾਬ ਦੇ ਸਕੂਲਾਂ ਵਿੱਚ ਟੀਚ ਕਰਨ ਦੇ ਲਈ ਤੁਹਾਡੇ ਕੋਲ P S TET ਦਾ ਜਿਹੜਾ ਸਰਟੀਫਿਕੇਟ ਹੈਗਾ ਜੀ, ਉਹ ਹੋਣਾ ਚਾਹੀਦਾ ਹੈ। ਸੋ ਅੱਗੇ ਗੱਲ ਕਰਦੇ ਹਾਂ ਕਿ ਜਿਹੜੀ P S TET ਜਾਂ ਫਿਰ C TET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ, ਇਹ ਵੀ ਦੋ ਲੈਵਲ ਵਿੱਚ ਕੰਡਕਟ ਕਰਵਾਈ ਜਾਂਦੀ ਹੈ। ਸਭ ਤੋਂ ਪਹਿਲਾਂ ਪੇਪਰ ਵਨ ਦੀ ਪ੍ਰੀਖਿਆ ਵੇਖਣ ਨੂੰ ਮਿਲਦੀ ਹੈ, ਜਿਨ੍ਹਾਂ ਨੂੰ ਦਿੱਤਾ ਜਾਂਦਾ ਆ D L Ed ਕਰ ਰਹੇ ਸਟੂਡੈਂਟਸ ਦੁਆਰਾ ਜਾਂ ਫਿਰ ਜਿਹੜੇ ਕਰ ਚੁੱਕੇ ਆ। D L Ed ਨੂੰ E T T, J B T, B T C ਵੱਖਰੇ ਵੱਖਰੇ ਨਾਵਾਂ ਨਾਲ ਜਾਣਿਆ ਜਾਂਦਾ ਹੈ ਵੱਖਰੇ ਵੱਖਰੇ ਰਾਜਾਂ ਦੇ ਵਿੱਚ। ਇਸੇ ਤਰ੍ਹਾਂ ਹੀ ਜਿਹੜਾ ਪੇਪਰ ਟੂ ਹੈਗਾ ਆ, ਇਸ ਪ੍ਰੀਖਿਆ ਦੇ ਵਿੱਚ ਜਿਹੜੇ ਸਾਥੀ ਅਪੀਅਰ ਹੁੰਦੇ ਆ, ਉਹਨਾਂ ਸਾਥੀਆਂ ਨੇ ਬੀਐਡ ਕੀਤੀ ਹੁੰਦੀ ਹੈ। ਬੀਐਡ ਜਾਂ ਫਿਰ ਦੋ ਸਾਲਾਂ ਦੀ ਹੋਵੇ, ਚਾਰ ਸਾਲਾਂ ਦੀ ਹੋਵੇ, ਮੈਟਰ ਨਹੀਂ ਕਰਦਾ, ਬੀਐਡ ਵਾਲੇ ਸਾਥੀ ਹੀ ਇਹਨਾਂ ਪ੍ਰੀਖਿਆਵਾਂ ਨੂੰ ਦਿੰਦੇ ਆ। ਪੇਪਰ ਵਨ ਕਲੀਅਰ ਕਰਨ ਤੋਂ ਬਾਅਦ ਜਿਹੜੇ ਸਾਥੀ ਹੁੰਦੇ ਨੇ, ਪ੍ਰਾਇਮਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੋ ਜਾਂਦੇ ਆ। ਬਟ ਜੇਕਰ ਗੱਲ ਕਰਦੇ ਹਾਂ ਪੇਪਰ ਟੂ ਦੀ, ਪੇਪਰ ਟੂ ਕਲੀਅਰ ਕਰਨ ਤੋਂ ਬਾਅਦ ਜਿਹੜੇ ਕੈਂਡੀਡੇਟਸ ਨੇ, ਉਹ ਐਲੀਜੀਬਲ ਹੋ ਜਾਂਦੇ ਆ ਅਪਰ ਪ੍ਰਾਇਮਰੀ ਲੈਵਲਸ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ। ਅਪਰ ਪ੍ਰਾਇਮਰੀ ਲੈਵਲਸ ਦੇ ਜਿਹੜੇ ਬੱਚੇ ਹੁੰਦੇ ਆ, ਇਹ ਹੋ ਗਏ ਜੀ ਛੇਵੀਂ ਤੋਂ ਲੈ ਕੇ ਅੱਠਵੀਂ ਜਮਾਤ ਦੇ ਬੱਚੇ। ਹੁਣ ਆਪਾਂ ਗੱਲ ਕਰ ਲੈਂਦੇ ਆ ਬੈਨੀਫਿਟ ਦੀ। ਸਭ ਤੋਂ ਪਹਿਲਾਂ ਜਿਹੜਾ ਬੈਨੀਫਿਟ ਹੈਗਾ ਜੀ, ਤੇ ਇਹਨਾਂ ਵਿੱਚ ਜਿਹੜਾ ਡਿਫਰੈਂਸ ਹੈਗਾ ਆ, ਉਹਦੇ ਬਾਰੇ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ PSTET ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਤੁਸੀਂ ਸਿਰਫ ਤੇ ਸਿਰਫ ਪੰਜਾਬ ਦੇ ਸਕੂਲਾਂ ਵਿੱਚ, ਪੰਜਾਬ ਦੇ ਸਰਕਾਰੀ ਸਕੂਲਾਂ ਦੀ ਮੈਂ ਗੱਲ ਕਰ ਰਿਹਾ, ਉੱਥੇ ਪੜ੍ਹਾਉਣ ਦੇ ਲਈ ਐਲੀਜੀਬਲ ਹੁੰਦੇ ਹੋ। ਸੀਟੈਟ ਦੀ ਪ੍ਰੀਖਿਆ ਪਾਸ ਕਰਨ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ? ਸੈਂਟਰ ਦੇ ਜਿਹੜੇ ਸਕੂਲ ਹੁੰਦੇ ਨੇ, ਸੈਂਟਰ ਦੇ ਵਿੱਚ ਸਰਕਾਰੀ ਸਕੂਲ ਜਿਹੜੇ ਹੁੰਦੇ ਨੇ, ਉੱਥੇ ਤੁਸੀਂ ਸਰਕਾਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਕਾਫੀ ਸਾਰੇ ਸਕੂਲ ਤੁਹਾਨੂੰ ਵੇਖਣ ਨੂੰ ਮਿਲਦੇ ਆ, ਜਿਵੇਂ ਕਿ ਸਭ ਤੋਂ ਪਹਿਲਾਂ ਤੁਸੀਂ ਵੇਖ ਰਹੇ ਹੋ ਕੇਂਦਰੀ ਵਿਦਿਆਲਿਆ ਸਕੂਲ। ਕੇਂਦਰੀ ਵਿਦਿਆਲਿਆ ਵੀ ਕੇਂਦਰ ਸਰਕਾਰ ਦੁਆਰਾ ਬਣਾਏ ਗਏ ਸਕੂਲ ਹੁੰਦੇ ਆ। ਇਹਦੇ ਵਿੱਚ ਤੁਸੀਂ ਪੀਜੀਟੀ, ਪੀਆਰਟੀ, ਟੀਜੀਟੀ ਇਹਨਾਂ ਟੀਚਿੰਗ ਐਗਜ਼ਾਮ ਦੇ ਲਈ ਅਪਲਾਈ ਕਰ ਸਕਦੇ ਹੋ। ਐਂਡ ਇਹਨਾਂ ਸਾਰੀਆਂ ਪ੍ਰੀਖਿਆਵਾਂ ਦੇ ਵਿੱਚ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ ਸੀਟੈਟ ਦਾ ਜਿਹੜਾ ਪੇਪਰ ਹੈਗਾ ਸੀ, ਉਹ ਪਾਸ ਹੋਣਾ ਚਾਹੀਦਾ ਹੈ। ਇਸ ਇਸੇ ਤਰ੍ਹਾਂ ਹੀ ਨਵੋਦਿਆ ਵਿਦਿਆਲਿਆ ਸਮਿਤੀ, ਡੀ ਟ੍ਰਿਪਲ ਐਸ ਬੀ ਜਿਹੜੇ ਦਿੱਲੀ ਦੇ ਸਰਕਾਰੀ ਸਕੂਲ ਹੁੰਦੇ ਨੇ, A P S Army Public School, E M R S Eklavya Model Residential School, ਇਸੇ ਤਰ੍ਹਾਂ ਹੀ P R T, T G T ਤੇ ਪੀ ਜੀ ਟੀ, ਇਹ ਜਿਹੜੀਆਂ ਭਰਤੀਆਂ ਹੁੰਦੀਆਂ ਨੇ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਸਰਕਾਰੀ ਸਕੂਲ ਨੇ, ਕਿਉਂਕਿ ਚੰਡੀਗੜ੍ਹ ਕੀ ਹੈ? ਇੱਕ ਯੂਟੀ ਹੈ, ਯੂਨੀਅਨ ਟੈਰੀਟਰੀ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ। ਸੋ ਉੱਥੇ ਦੇ ਸਕੂਲਾਂ ਦੇ ਵਿੱਚ ਵੀ ਜਿਹੜੇ ਸਕੂਲ ਨੇ, ਜਿਹੜੇ ਟੀਚਰ ਭਰਤੀ ਕੀਤੇ ਜਾਂਦੇ ਆ, ਉਹਨਾਂ ਤੋਂ ਵੀ ਸੀਟੈਟ ਦਾ ਜਿਹੜਾ ਸਰਟੀਫਿਕੇਟ ਹੈਗਾ ਸੀ, ਉਹ ਮੰਗਿਆ ਜਾਂਦਾ ਹੈ। ਐਂਡ ਕਈ ਰਾਜ ਇਹੋ ਜਿਹੇ ਹੁੰਦੇ ਨੇ ਜਿੱਥੇ ਅਪਲਾਈ ਕਰਨ ਦੇ ਲਈ ਜੇਕਰ ਤੁਹਾਡੇ ਕੋਲ ਸੀਟੈਟ ਦਾ ਸਰਟੀਫਿਕੇਟ ਹੈਗਾ ਸੀ, ਉੱਥੇ ਕੰਮ ਚਲਾ ਦਿੱਤਾ ਜਾਂਦਾ ਆ, ਸੀਟੈਟ ਦੇ ਸਰਟੀਫਿਕੇਟ ਵੈਲਿਡ ਮੰਨੇ ਜਾਂਦੇ ਆ। ਇਸੇ ਤਰ੍ਹਾਂ ਹੀ ਜੇਕਰ ਤੁਸੀਂ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਟੀਚ ਕਰਨਾ ਹੈ, ਉਹਨਾਂ ਨੇ ਰਿਕੁਆਇਰਮੈਂਟ ਰੱਖੀ ਹੁੰਦੀ ਹੈ, ਜੇਕਰ ਤੁਸੀਂ ਸੀਟੈਟ ਦਾ ਪੇਪਰ ਜਿਹੜਾ ਹੈਗਾ ਜੀ ਪਾਸ ਕੀਤਾ ਹੋਇਆ, ਤਾਂ ਤੁਹਾਡੀ ਜਿਹੜੀ ਸੈਲਰੀ ਹੋਏਗੀ ਉਹ ਬਾਕੀ EMPLOYEES ਦੇ ਮੁਕਾਬਲੇ ਜ਼ਿਆਦਾ ਹੋਣੀ ਆ, ਜੇਕਰ ਤੁਸੀਂ ਸੀਟੈਟ ਦੀ ਪ੍ਰੀਖਿਆ ਪਾਸ ਕੀਤੀ ਹੋਈ ਹੈ। ਸੋ ਇਹ ਗੱਲ ਸੀਗੀ ਸੀਟੈਟ ਪ੍ਰੀਖਿਆ ਪਾਸ ਕਰਨ ਦੀ ਜਾਂ ਫਿਰ PSTET ਪ੍ਰੀਖਿਆ ਪਾਸ ਕਰਨ ਦੀ। ਹੋਪ ਸੋ ਤੁਸੀਂ ਇਹਨਾਂ ਐਗਜ਼ਾਮਸ ਦੀ ਵੈਲਿਊ ਨੂੰ ਸਮਝੋਗੇ। ਐਂਡ ਜਿਹੜਾ ਰੀਸੈਂਟਲੀ ਸੱਤ ਜੁਲਾਈ ਨੂੰ ਪੇਪਰ ਦਿੱਤਾ ਹੋਊਗਾ, ਕਾਫੀ ਸਾਰੇ ਸਾਥੀ ਉਹਨਾਂ ਪ੍ਰੀਖਿਆਵਾਂ ਨੂੰ ਕਲੀਅਰ ਵੀ ਕਰਨਗੇ। ਐਂਡ ਇਸੇ ਤਰ੍ਹਾਂ ਹੀ ਤੁਸੀਂ ਆਪਦੇ ਅਗਲੇ ਐਗਜ਼ਾਮਸ ਦੇ ਲਈ ਤਿਆਰੀ ਵੀ ਕਰ ਸਕਦੇ ਹੋ, ਕਿਉਂਕਿ ਜੇਕਰ ਆਪਾਂ ਨੂੰ ਜਾਣਕਾਰੀ ਹੋਊਗੀ, ਤਿਆਰੀ ਤਾਂ ਆਪਾਂ ਫੇਰ ਹੀ ਕਰਾਂਗੇ। ਜੇਕਰ ਆਪਾਂ ਨੂੰ ਜਾਣਕਾਰੀ ਨਾ ਹੋਊਗੀ, ਆਪਾਂ ਉਦੋਂ ਤੱਕ ਜਿਹੜੀ ਤਿਆਰੀ ਹੈਗੀ ਹੈ ਜੀ ਉਹ ਨਹੀਂ ਕਰ ਸਕਦੇ। ਸੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਕਮੈਂਟ ਕਰਕੇ ਵੀ ਪੁੱਛ ਸਕਦੇ ਹੋ।